ਮਾਡਲ ਕਿੰਨੇ ਆ ਗਿਆ ਬਾਈ?
ਇਹ 2021 ਮਾਡਲ ਹੈ ਜੀ।
21 ਮਾਡਲ। 21 ਮਾਡਲ ਦਾ ਰੇਟ ਕਿੰਨਾ ਆ ਗਿਆ ਗੁਰੀ?
ਇਹਦਾ ਰੇਟ ਹੈ ਜੀ 7.25 ਲੱਖ ਰੁਪਈਆ।
ਸਵਾ ਇਹ ਆ ਗਿਆ 605 ਅਰਜਨ ਨੋਵੋ, ਇਹਦੇ ਬਾਰੇ ਦੱਸੀ ਬਾਈ।
ਇਹ 15 ਮਾਡਲ ਹੈ ਜੀ।
ਹਾਂਜੀ।
ਪੰਜਾਬ ਨੰਬਰ ਇਹ ਆ, ਚਾਰੇ ਟਾਇਰ MRF ਦੇ ਨਵੇਂ ਵਰਗੇ ਨੇ, 90 95 ਪੈਸੇ ਨੇ।
ਠੀਕ ਆ ਗਿਆ ਬਾਈ।
ਇਹ 2015 ਮਾਡਲ।
ਤੇ ਰੇਟ ਦੀ ਗੱਲ ਕੀਤੀ ਜਾਵੇ ਇਹਦੇ?
ਰੇਟ ਇਹਦਾ 4,95,000 ਰੁਪਏ।
4,95,000।
2021 ਮਾਡਲ ਹੈ ਜੀ।
2021 ਮਾਡਲ।
ਹਾਂਜੀ।
ਤੇ ਜੇ ਗੁਰੀ ਰੇਟ ਦੀ ਗੱਲ ਕਰੀਏ ਆਪਾਂ?
ਇਹਦਾ 6,75,000 ਰੁਪਏ ਰੇਟ ਹੈ।
ਸੇਮ ਟਰੈਕਟਰ ਤੇ ਮਾਡਲ ਕਿੰਨੇ ਆ ਗਿਆ ਬਾਈ ਇਹ?
2019।
2019 ਮਾਡਲ ਆ ਗਿਆ।
ਹਾਂਜੀ।
ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਬਾਈ?
ਰੇਟ ਇਹਦਾ 5,85,000 ਰੁਪਏ।
5 ਲੱਖ। ਤੇ ਮਾਡਲ ਕਿੰਨੇ ਆ ਗਿਆ ਇਹ?
ਮਾਡਲ ਇਹ 2014 ਜੀ।
ਤੇ ਜੇ ਰੇਟ ਦੀ ਗੱਲ ਕੀਤੀ ਜਾਵੇ?
ਰੇਟ ਇਹਦਾ 4.25 ਲੱਖ ਰੁਪਏ ਰੇਟ ਹੈ ਜੀ, ਡਿਮਾਂਡ ਆਪਣੀ।
4.25 ਲੱਖ ਰੁਪਇਆ ਡਿਮਾਂਡ ਹੈ।
ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਹੈ। ਲਓ ਵੀ ਮਿੱਤਰੋ, ਆਪਾਂ ਪਿੰਡ ਭੱਠਲੀ ਖੜੇ ਆ, ਜ਼ਿਲ੍ਹਾ ਬਰਨਾਲਾ। ਬਾਈ ਗੁਰੀ ਆਪਣੇ ਨਾਲ ਹੈ, ਸਾਰੀ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੈ ਬਾਈ?
ਵਧੀਆ, ਠੀਕ ਠਾਕ ਜੀ। ਸਵਾਗਤ ਹੈ ਜੀ ਤੁਹਾਡਾ ਪਿੰਡ ਭੱਠਲਾਂ ਪਹੁੰਚਣ ਤੇ। ਸਾਰੇ ਬਾਈ ਦਾ ਚੈਨਲ ਦੇਖਣ ਵਾਲੇ ਦਰਸ਼ਕਾਂ ਦਾ ਧੰਨਵਾਦ ਹੈ ਜੀ।
ਬਹੁਤ ਬਹੁਤ ਧੰਨਵਾਦ ਬਾਈ।
ਸਵਾਗਤ ਹੈ ਜੀ ਪਿੰਡ ਭੱਠਲਾਂ।
ਤੇ ਬਾਈ ਜੀ, ਕਿੰਨੇ ਕੁ ਟਰੈਕਟਰ ਰੱਖ ਸਕਦੇ ਆ?
ਟਰੈਕਟਰ ਵੀ ਹੈਗੇ ਜੀ ਅੱਜ 12 13 ਟਰੈਕਟਰ ਆਪਣੇ ਕੋਲ ਜੀ।
12 13?
ਹਾਂਜੀ।
ਠੀਕ ਹੈ। ਉੱਚੀਆਂ ਕੰਡੀਸ਼ਨਾਂ ਦੇ ਨੇ?
ਹਾਂ, ਉੱਚੇ ਮਾਡਲ ਹੀ ਤਕਰੀਬਨ ਕੁਛ ਮੰਨ ਲਓ ਕੁਛ 13 14 ਵੀ ਨੇ ਇੱਕ ਦੋ ਟਰੈਕਟਰ, ਬਾਕੀ 19 20 21 22 ਮਾਡਲ।
ਹੈ। ਯਾਨੀ ਕਿ ਤਕਰੀਬਨ ਲੋਨ ਹੋ ਜੂ?
ਹਾਂ, ਲੋਨ ਤਾਂ ਹਰੇਕ ਦੀ ਹੋ ਜਾਂਦਾ ਜੀ।
ਠੀਕ ਹੈ। ਤੇ ਬਾਈ ਜੀ, ਕਿੰਨਾ ਕੁ ਪੁਰਾਣਾ ਕੰਮ ਹੈ?
ਪੁਰਾਣਾ ਦਾ ਜੀ ਪਹਿਲਾਂ ਫਾਦਰ ਸਾਹਿਬ ਕਰਦੇ ਸੀ ਜੀ ਕੰਮ।
ਠੀਕ ਹੈ ਜੀ।
ਤੇ ਜਦੋਂ ਦੀ ਸੁਰਤ ਸੰਭਲੀ ਆਪਣੀ ਆਉਂਦੇ ਆਪਾਂ ਮੰਨ ਲਓ ਇਸੇ ਲਾਈਨ 'ਚ ਹੀ ਹਾਂ ਜੀ।
ਠੀਕ ਹੈ। ਤੇ ਆਪਾਂ ਹੁਣ ਗੁਰੀ ਆਹ ਟਰੈਕਟਰ ਤੋਂ ਸਟਾਰਟ ਕਰਦੇ ਹਾਂ 5210 ਤੋਂ। ਇਹਦੇ ਬਾਰੇ ਬਾਈ ਦੱਸੀ ਕਰਾ ਡਿਟੇਲ ਚ।
ਇਹ ਬਾਈ ਜੌਂਡੀਅਰ 5210 2021 ਮਾਡਲ ਹੈ।
ਠੀਕ ਹੈ ਜੀ। ਤੇ ਕੰਡੀਸ਼ਨ ਦੀ ਗੱਲ ਕੀਤੀ ਜਾਵੇ ਟਰੈਕਟਰ ਦੀ?
ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਕੰਡੀਸ਼ਨ ਜੀ ਸਾਫ਼ ਆ ਪੂਰਾ ਟਰੈਕਟਰ, ਮਾਡਲ ਦੇ ਹਿਸਾਬ ਨਾਲ ਬਹੁਤ ਵਧੀਆ। ਐਵੇਂ ਆਪਾਂ ਕਹੀਏ ਵੀ 24 ਮਾਡਲ ਵਰਗਾ ਨਵਾਂ ਹੈ।
ਠੀਕ ਹੈ ਜੀ।
21 ਮਾਡਲ ਹੈ। ਬਹੁਤ ਸੋਹਣਾ ਟਰੈਕਟਰ ਹੈ।
ਠੀਕ ਹੈ ਜੀ। ਠੀਕ ਹੈ ਜੀ।
ਟਾਇਰ ਟੂਰ ਸਾਰਾ ਕੁਝ ਨਾਲ।
ਟਾਇਰ ਟੂਰ ਨਾਲ ਦੇ ਕਿੰਨੇ ਕੁ ਪੈਸੇ ਪਏ ਹੋਣੇ?
ਹੈਗੇ ਜੀ ਇਹਦੇ 90% ਕੁ, 85 90%।
ਠੀਕ ਹੈ ਜੀ। MRF ਦੇ ਟਾਇਰ ਨੇ ਮਿੱਤਰੋ।
ਹਾਂਜੀ।
ਤੇ 16 9 28 ਵਾਲੇ ਟਰੈਕਟਰ, ਲਿੰਕਾਂ ਲੁੰਕਾਂ ਦਾ ਸਾਫ ਹੈ ਟਰੈਕਟਰ ਮਗਰੋਂ।
ਹਾਂਜੀ, ਗੇਅਰ ਪਰੋਚ ਆਉਂਦਾ ਜੀ ਇਹ।
ਗੇਅਰ ਪਰੋਚ?
ਹਾਂਜੀ।
ਠੀਕ ਹੈ ਜੀ।
4 ਸਪੀਡ ਚ।
4 ਸਪੀਡ ਚ।
ਹਾਂਜੀ।
ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਇਹ ਮਾਡਲ ਕਿੰਨੇ ਆ ਗਿਆ ਬਾਈ?
ਇਹ 2021 ਮਾਡਲ ਹੈ ਜੀ।
21 ਮਾਡਲ। 21 ਮਾਡਲ ਦਾ ਰੇਟ ਕਿੰਨਾ ਆ ਗਿਆ ਗੁਰੀ?
ਇਹਦਾ ਰੇਟ ਹੈ ਜੀ 7.25 ਲੱਖ ਰੁਪਈਆ।
7.25 ਲੱਖ।
ਹਾਂਜੀ ਹਾਂ, ਆਪਾਂ ਰੇਟ ਹੀ ਜੈਨੂਅਨ ਜਿਹੇ ਰੱਖਾਂਗੇ, ਮੁੜ ਕੇ ਉਹ ਨਹੀਂ ਗੱਲ ਵੀ ਪਹਿਲਾਂ 50,000 ਵੱਧ ਮੰਗ ਲਏ ਫਿਰ ਆਪਾਂ ਘਟੀ ਜਾਈਏ।
ਠੀਕ ਹੈ ਜੀ।
ਗਾਹਕ ਨੂੰ ਮੰਨ ਲਾ ਜਾਇਜ਼ ਜੀ ਗੱਲ ਹੀ ਆਪਾਂ ਕਰਾਂਗੇ।
ਜਾਇਜ਼ ਜੀ ਗੱਲ ਕਰਾਂਗੇ।
ਹਾਂ, ਉਹ ਨੀ ਗੱਲ, ਮਤਲਬ ਮੁੜ ਕੇ ਆਪਾਂ ਵੱਧ ਮੰਗੇ ਫਿਰ ਆਪਾਂ ਫੋਨ ਤੇ ਆਣਗੇ ਹੋਰ 20,000 ਘੱਟ ਦੇ, 30 ਘੱਟ ਦੇ ਦੇ।
ਹਾਂਜੀ ਹਾਂਜੀ ਹਾਂਜੀ
ਜਾਣੀ ਬਸ ਨੇੜੇ ਜਿਹਦਾ ਰੇਟ ਕੋਈ ਮਾਨ ਸਨਮਾਨ ਜੋਗਾ ਜ਼ਰੂਰ ਆਪਾਂ ਮਾੜਾ ਜਿਹਾ ਚਲੋ ਪੜਦਾ ਹੁੰਦਾ ਉਹਨਾਂ ਕੁ ਰੱਖਣਾ ਪੈਂਦਾ ਜੀ।
ਠੀਕ ਹੈ ਜੀ।
ਉਹ ਜਾਣੀ ਬਾਹਲਾ ਵੱਡਾ ਵੱਧ ਰੇਟ ਦਾ ਨਹੀਂ ਆਪਣਾ ਹੋਣਾ।
ਠੀਕ ਹੈ ਜੀ।
ਹਾਂ,
ਵੀ ਜਾਣੀ ਕਿ ਰਲਮਾ ਮਿਲਮਾ ਜਾਂ ਵੀ ਜਾਣੀ ਕਿ ਸੌਦਾ ਜਿਹਾ ਹੋ ਜਾਊਗਾ।
ਬਸ ਹਾਂ, ਸੌਦਾ ਹੋਣ ਵਾਲੀ ਗੱਲ ਰੱਖਾਂਗੇ, ਕੋਈ ਬਾਹਲਾ ਫਰਕ ਨਹੀਂ।
ਵੀ ਮਾਨਦਾਨ ਜਿਹਾ ਹੋ ਜੂ ਮਾੜਾ ਮੋਟਾ ਇਹ
ਟਰੈਕਟਰ ਇਹ ਹੈ, ਚਲੋ ਘਰੇ ਖੜੇ ਆਪਾਂ ਦੇਖੋ ਸਾਰੇ ਬੰਦੇ ਜਿਹੜੇ ਬਾਈ ਕੰਮ ਕਰਦੇ ਨੇ ਸਾਰੇ ਤਕਰੀਬਨ ਵਧੀਆ ਕਾਰੋਬਾਰ ਨੇ, ਹਰੇਕ ਬੰਦਾ ਕੋਈ ਆਪਦਾ ਕੰਮ ਨਹੀਂ ਖਰਾਬ ਕਰਨਾ ਚਾਹੁੰਦਾ।
ਠੀਕ ਹੈ ਜੀ।
ਦੇਖੋ ਆਪਾਂ ਪਿੰਡ ਖੜੇ ਆ ਜੀ, ਕਿਸੇ ਤਰ੍ਹਾਂ ਦੀ ਵੀ ਤਸੱਲੀ ਕੋਈ ਇੱਥੇ ਬਾਹ ਬੂਕ ਜਿਵੇਂ ਕਰ ਸਕਦਾ, ਐਵੇਂ ਆਪਾਂ ਫਾਲਤੂ ਗੱਲ ਨਹੀਂ ਕਰਦੇ ਵੀ ਐਵੇਂ ਕਹੀਏ ਵੀ ਐਂ ਕਰੋ ਜੇ ਕਰੋ, ਬਸ ਉਹ ਸਾਰੀਆਂ ਗੱਲਾਂ ਉਹ 'ਚ ਹੀ ਆ ਜਾਣਗੀਆਂ। ਇੱਥੇ ਘਰੇ ਤਸੱਲੀ ਜਿਵੇਂ ਮਰਜ਼ੀ ਕਰ ਲੈ ਆਪਣੀ।
ਠੀਕ ਹੈ ਜੀ।
ਬਾਕੀ ਚੀਜ਼ ਸਾਹਮਣੇ ਹੋਊਗੀ ਅਗਲੇ ਦੇ, ਰੰਗ ਪੇਂਟ ਤੋਂ ਜਿਹੜੀ ਹੋਊ ਮਾੜਾ ਮੋਟਾ ਦੇਖੋ ਦੱਸਿਆ ਜਾਊਗਾ, ਉਹਦੇ ਨਾਲ ਵੈਸੇ ਕੁਛ ਹੁੰਦਾ ਵੀ ਨਹੀਂ ਟਰੈਕਟਰ ਨੂੰ, ਜਿਵੇਂ ਉਹ ਲਾਈਕਾਂ ਲੂਕਾਂ ਤੋਂ ਕਿਤੋਂ ਰਹਿ ਗਿਆ, ਬੰਪਰ ਤੋਂ ਰੰਗ ਲਹਿ ਗਿਆ, ਉਹ ਚੀਜ਼ਾਂ ਨਾਰਮਲ ਚ ਆ ਜਾਂਦੀਆਂ ਨੇ।
ਹਾਂਜੀ,
ਬਾਕੀ ਟਰੈਕਟਰ ਸਾਰੇ ਓਰੀਜਨਲ ਹੋਣਗੇ, ਜੇ ਕੋਈ ਕਿਸੇ ਦੇ ਹੋਇਆ ਆਪਾਂ ਅਗਲੇ ਨੂੰ ਦੱਸ ਵੀ ਦੇਵਾਂਗੇ ਭਈ ਆਹ ਗੱਲਬਾਤ ਹੈ।
ਠੀਕ।
ਕੋਈ ਪਰਦੇ ਜਿਹੜੀ ਵਾਲੀ ਗੱਲ ਨਹੀਂ।
ਪਰਦੇ ਵਾਲੀ ਕੋਈ ਗੱਲ ਜ਼ਿਆਦਾ ਹੈ ਨਹੀਂ।
ਹਾਂ।
ਠੀਕ ਹੈ ਜੀ। ਮੂਹਰੇ ਆ ਗਿਆ 605 ਅਰਜਨ ਨੋਵੋ, ਇਹਦੇ ਬਾਰੇ ਦੱਸੀ ਬਾਈ।
ਇਹ 15 ਮਾਡਲ ਹੈ ਜੀ।
ਹਾਂਜੀ।
ਪੰਜਾਬ ਨੰਬਰ ਇਹ ਆ, ਚਾਰੇ ਟਾਇਰ MRF ਦੇ ਨਵੇਂ ਵਰਗੇ ਨੇ, 90-95 ਪੈਸੇ ਨੇ।
ਠੀਕ ਹੈ ਜੀ। ਤੇ ਖੁੱਲ੍ਹਵੇਂ ਹਿੱਸੇ ਦਾ ਹੈ?
ਹਾਂਜੀ ਹਾਂ, ਇਹ ਮਾਡਲ ਇਦਾਂ ਹੀ ਆਉਂਦਾ।
ਠੀਕ ਹੈ ਜੀ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਟਰੈਕਟਰ ਹੈ। ਤੇ ਬਾਈ ਜੀ ਰੰਗ ਪੇਂਟ ਦਾ ਵੀ ਉਨਾ ਹੀ ਸੋਹਣਾ ਹੈ?
ਹਾਂ, ਸਾਰਾ ਓਰੀਜਨਲ ਟਰੈਕਟਰ ਹੈ ਜੀ। ਮਾੜਾ ਮੋਟਾ ਦੇ ਰਿੰਬਾਂ ਦੀਆਂ ਕੋਰਾਂ ਕਾਰਾਂ ਨਿਕਲ ਜਾਂਦੀਆਂ ਨੇ, ਇੱਕ ਕਾਲਸ ਜੀ ਫੜ ਜਾਂਦਾ, ਉੱਥੇ ਹੋਇਆ ਹੋਇਆ ਜੀ ਨੇ।
ਠੀਕ ਹੈ। ਤੇ ਇੰਜਨ ਗੇਅਰ ਦਾ ਕਿਵੇਂ ਹੈ?
ਜਮਾ ਓਕੇ, ਬਾਹ ਕੇ ਤਸੱਲੀ ਕਰ ਲਿਆ ਹੁੰਦਾ ਜਿਵੇਂ ਮਰਜ਼ੀ ਆਪਣੀ।
ਬਾਹ ਕੇ ਤਸੱਲੀ ਕਰ ਸਕਦਾ ਬਾਈ।
ਹਾਂਜੀ ਹਾਂਜੀ।
ਠੀਕ ਹੈ। ਇਹ 3 ਸਪੀਡ ਹੈ ਕਿ ਕਿਵੇਂ?
3 ਸਪੀਡ 'ਚ ਹੀ ਆਉਂਦਾ ਜੀ, ਇਹ ਡਬਲ ਡਿਸਟ੍ਰੀਬਿਊਟਰ 'ਚ ਆਉਂਦਾ।
ਡਬਲ ਡਿਸਟ੍ਰੀਬਿਊਟਰ 'ਚ 3 ਸਪੀਡ।
ਹਾਂਜੀ ਹਾਂ।
ਟਰੈਕਟਰ ਤੁਸੀਂ ਮਿੱਤਰੋ ਚੈੱਕ ਕਰ ਸਕਦੇ ਹੋ। ਇਹਦੇ ਨਾਲ ਛਤਰੀ ਹੈਗੀ ਹੈ ਕਿ ਨਾ ਹੈ ਨਹੀਂ ਬਾਈ?
ਛਤਰੀ ਹੈ ਨਹੀਂ ਜੀ, ਚਲੋ ਅਰੇਂਜ ਕਰਵਾ ਦਾਂਗੇ ਆਪਾਂ, ਉਹ ਛੋਟੀ ਗੱਲ ਹੀ ਹੈ, ਕੋਈ ਗੱਲ ਨਹੀਂ।
ਠੀਕ ਹੈ ਜੀ, ਛਤਰੀ ਅਰੇਂਜ ਹੋ ਜੂ ਮਿੱਤਰੋ। ਇਹ ਮਾਡਲ ਕਿੰਨੇ ਆ ਗਿਆ ਬਾਈ?
ਇਹ 2015 ਜੀ।
2015। ਤੇ ਰੇਟ ਦੀ ਗੱਲ ਕੀਤੀ ਜਾਵੇ?
ਰੇਟ ਇਹਦਾ ਹੈਗਾ ਜੀ 5,25,000 ਰੁਪਈਆ।
5,25,000।
ਹਾਂਜੀ ਹਾਂ, ਟਾਇਰ ਟੂਰ ਨਵੇਂ ਟਰੈਕਟਰ ਨੂੰ ਇਹਨੂੰ।
ਹਾਂਜੀ।
MR plus ਦੇ।
MR plus ਦੇ ਨੇ।
ਹਾਂਜੀ।
ਠੀਕ ਹੈ ਜੀ, ਦੇਖ ਸਕਦੇ ਹੋ ਟਰੈਕਟਰ ਤੁਸੀਂ, ਸਾਰਾ ਟਰੈਕਟਰ ਜੈਨੂਅਨ ਟਰੈਕਟਰ ਹੈ ਮਿੱਤਰੋ, ਪੂਰਾ ਕਾਇਮ ਟਰੈਕਟਰ ਪਿਆ, ਲੈਂਕਾਂ ਲੂੰਕਾਂ ਦਾ ਸਾਫ਼ ਹੈ।
ਹਾਂਜੀ ਹਾਂ।
ਤੇ ਡਬਲ ਡਿਸਟ੍ਰੀਬਿਊਟਰ ਚ ਬਾਈ ਨੇ ਦੱਸ ਹੀ ਦਿੱਤਾ ਸੀ, ਡੰਡਾ ਫੱਟੀ ਡਰਾਵਲ, ਛਤਰੀ ਵੀ ਤੁਹਾਨੂੰ ਅਰੇਂਜ ਹੋ ਜੂਗੀ। ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ ਆਪਾਂ। ਅੱਗੇ ਆ ਗਿਆ 855 FE reverse PTO 4 star। ਬਾਈ ਗੁਰੀ ਦੱਸੀ ਇਹਦੇ ਬਾਰੇ।
ਇਹ 15 ਮਾਡਲ ਟਰੈਕਟਰ ਇਹ ਵੀ ਜੀ, ਇਹ ਦੋਹੇ 15 ਮਾਡਲ ਨੇ, ਇਹ ਵੀ 15 ਹੀ।
ਇਹ ਵੀ 15 ਹੀ। ਠੀਕ ਹੈ ਜੀ। ਤੇ ਇੱਕ ਚੀਜ਼ ਦੇਖੀ ਆ ਮੈਂ ਗੁਰੀ, PB 31 Mansa ਦਾ।
ਹਾਂ ਹਾਂ, ਮਾਨਸਾ ਦੀ ਨੰਬਰ ਨੇ ਸਾਰੇ ਟਰੈਕਟਰ।
ਸਾਰੇ ਟਰੈਕਟਰ ਮਾਨਸਾ ਨੰਬਰ ਨੇ?
ਹਾਂਜੀ।
ਠੀਕ ਹੈ ਜੀ, ਮਾਨਸਾ ਦੇ ਨੰਬਰ। ਤੇ ਇਹਦੀ ਖਾਸੀਅਤ ਕੋਈ ਹੋਰ?
ਖਾਸੀਅਤ ਟੌਪ ਮਾਡਲ ਟਰੈਕਟਰ, ਇਹ ਸਾਫ਼ ਹੈ ਮਾਡਲ ਦੇ ਹਿਸਾਬ ਨਾਲ ਬਹੁਤ, ਇੰਜਨ ਗੇਅਰ ਸਰਵਿਸ ਆਪਾਂ ਹੋਈ ਇਹਦੀ, ਕਰਾਉਣ ਦੀ ਲੋੜ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਇੰਜਨ ਗੇਅਰ ਦਾ ਓਕੇ ਹੈ ਜਾਨੀ ਕਿ। ਤੇ ਇੱਕ ਇੱਥੇ ਝਾਤ ਮਰਵਾ ਦੇ ਬੱਬੂ, ਤੇਲ ਵਾਲੀ ਟੈਂਕੀ ਹੈ ਬਾਈ ਬੰਪਰ ਦੇ ਵਿੱਚ ਸਪੈਸ਼ਲ ਲੱਗੀ ਹੋਈ। ਟਰੈਕਟਰ ਰੰਗ ਪੇਂਟ ਦਾ ਰੇਨ ਵਾਲਾ, ਡਬਲ ਡਿਸਟ੍ਰੀਬਿਊਟਰ ਚ ਹੈ ਨਾ, ਸਿੰਪਲ ਕੱਪੜੇ ਵਾਲੀ ਛਤਰੀ ਹੈ।
ਹਾਂਜੀ।
ਤੇ ਮਾਡਲ ਕਿੰਨੇ ਆ ਗਿਆ ਬਾਈ?
ਇਹ 2015 ਮਾਡਲ।
ਤੇ ਰੇਟ ਦੀ ਗੱਲ ਕੀਤੀ ਜਾਵੇ ਇਹਦੇ?
ਰੇਟ ਇਹਦਾ 4,95,000 ਰੁਪਏ।
4,95,000 ਮਿੱਤਰੋ ਇਹ ਡਿਮਾਂਡ ਹੈ। ਬਾਕੀ ਜਿਵੇਂ ਬਾਈ ਗੁਰੀ ਨੇ ਦੱਸਿਆ ਹਨਾ, ਤੁਸੀਂ ਟਰੈਕਟਰ ਦੇਖੋਗੇ ਆ ਕੇ ਮੌਕੇ ਤੇ, ਹੋ ਜਾਂਦਾ ਲੈਸ ਮਾੜਾ ਮੋਟਾ।
ਹਾਂ, ਮਾਨ ਸਨਮਾਨ ਹੋ ਜਾਂਦਾ ਜੀ।
ਮਾਨ ਸਨਮਾਨ ਹੋ ਜਾਂਦਾ। ਮੂਹਰੇ ਆ ਗਿਆ 60 ਫਾਰਮ ਤੇ ਟਰੈਕਟਰ ਦੇਖ ਸਕਦੇ ਹੋ। ਤੇ ਇਹ T20 ਹੈ?
T20 ਚ ਹੈ ਜੀ।
ਝੋਟੇ ਗੇਅਰ ਵਾਲਾ।
ਝੋਟੇ ਗੇਅਰ ਵਾਲਾ।
ਝੋਟੇ ਗੇਅਰ ਵਾਲਾ ਬਈ T20 tractor ਤੁਸੀਂ ਦੇਖ ਸਕਦੇ ਹੋ। ਰੰਗ ਪੇਂਟ ਦਾ ਕਿਵੇਂ ਆ?
ਇਹ ਓਰੀਜਨਲ ਟਰੈਕਟਰ ਹੈ ਜੀ ਸਾਰਾ।
ਠੀਕ ਹੈ ਜੀ।
ਹਾਂਜੀ ਹਾਂ।
ਇਹ ਵੀ 3 ਸਪੀਡ?
ਹਾਂ ਹਾਂ, ਇਹ ਉਹ T20 ਦਾ ਝੋਟਾ ਗੇਅਰ ਲੱਗੇ ਜੀ।
ਹਾਂਜੀ ਹਾਂਜੀ ਹਾਂਜੀ। ਰੰਗ ਪੇਂਟ ਦਾ ਬਾਈ ਕਹਿੰਦਾ ਸਾਰਾ ਰੇਂਜ ਨਾਲ, ਇੰਜਨ ਗੇਅਰ ਦਾ ਓਕੇ।
ਇੰਜਨ ਗੇਅਰ ਦਾ ਓਕੇ, ਉਹ ਤਸੱਲੀ ਅਗਲਾ ਬਾਕੀ ਜਿਵੇਂ ਮਰਜ਼ੀ ਕਰ ਸਕਦਾ।
ਡਬਲ ਡਿਸਟ੍ਰੀਬਿਊਟਰ ਚ 16 9 16 9 28 ਵਾਲੇ ਟਾਇਰ ਨੇ ਤੇ ਗੁੱਡਈਅਰ ਦੇ ਟਾਇਰ ਨੇ, ਟਾਇਰ ਚੈੱਕ ਕਰ ਸਕਦੇ ਹੋ।
ਫੁੱਲ ਟੌਪ ਮਾਡਲ ਜੀ।
ਟਾਇਰ ਤਕਰੀਬਨ ਪਏ ਹੋਣੇ 90 95?
ਹਾਂ ਹਾਂ, 90 ਪੈਸੇ ਮੰਨੋ ਜੀ।
90 ਪੈਸੇ ਟਾਇਰ ਤਕਰੀਬਨ ਪਏ ਨੇ ਬਾਈ। ਟਰੈਕਟਰ ਰੰਗ ਪੇਂਟ ਦਾ ਵੀ ਚੰਗਾ ਹੈ ਸਾਰਾ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਛਤਰੀ ਹੈਗੀ?
ਹਾਂ, ਛਤਰੀ ਮਿਲ ਜੂਗੀ।
ਛਤਰੀ ਮਿਲ ਜੂ, ਛਤਰੀ ਦੀ ਅਰੇਂਜ ਹੋ ਜੂ ਬਾਈ। ਤੇ ਇਹ ਮਾਡਲ ਕਿੰਨੇ ਆ ਗਿਆ ਬਾਈ ਗੁਰੀ?
ਇਹ 2021 ਮਾਡਲ ਹੈ।
2021 ਮਾਡਲ।
ਹਾਂਜੀ।
ਤੇ ਜੇ ਗੁਰੀ ਰੇਟ ਦੀ ਗੱਲ ਕਰੀਏ ਆਪਾਂ?
ਇਹਦਾ 6,75,000 ਰੁਪਏ ਰੇਟ ਹੈ।
6,75,000 ਮਿੱਤਰੋ ਇਹਦੀ ਡਿਮਾਂਡ ਹੈ।
ਹਾਂਜੀ।
ਤੇ ਬਾਕੀ ਮੌਕੇ ਤੇ ਹੋ ਜਾਂਦਾ।
ਹਾਂ, ਉਹ
ਤੇ ਮੂਹਰੇ ਆ ਗਿਆ 605 ਅਰਜਨ
ਜੀ। ਅਰਜਨ ਸਾਈਡ ਗੇਅਰ ਚ ਹੈ ਜੀ ਇਹ।
ਠੀਕ ਹੈ ਜੀ।
ਇਹ 2019 ਮਾਡਲ ਹੈ।
ਠੀਕ ਹੈ ਜੀ।
ਬਹੁਤ ਜ਼ਿਆਦਾ ਸਾਫ਼ ਟਰੈਕਟਰ ਜੀ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਵੀ ਉਨੀ ਚੰਗਾ?
ਜਮਾ ਓਕੇ।
ਠੀਕ ਹੈ। ਟਾਇਰਾਂ ਦੀ ਗੱਲ ਕਰੀਏ ਗੁਰੀ ਠੀਕ ਹੈ ਜੀ।
ਟਾਇਰ ਨਾਲ ਦੇ ਟਰੈਕਟਰ ਨੂੰ।
ਟਾਇਰ ਨਾਲ ਨਾਲ ਦੇ ਕਿੰਨੇ ਕੁ ਪੈਸੇ ਪਏ ਹੋਣੇ?
ਹੈਗੇ ਜੀ 80-85%, 80 ਮੰਨ ਲਓ।
80-85 ਪੈਸੇ ਟਾਇਰ ਪਏ ਨੇ ਬਾਈ, ਗੁੱਡੀਅਰ ਦੇ ਟਾਇਰ ਨੇ 16 9 28 ਵਾਲੇ। ਮਗਰਿਆਟਾਂ ਮਗਰੂਟਾਂ ਦਾ ਸਾਫ਼ ਹੈ ਤੇ ਲਿੰਕਾਂ ਦਾ ਵੀ ਉਨਾ ਹੀ ਸਾਫ਼ ਪਿਆ। ਤੇ ਡਬਲ ਡਿਸਟ੍ਰੀਬਿਊਟਰ ਹੈ?
ਹਾਂ ਹਾਂ, ਡਬਲ
ਡਬਲ ਡਿਸਟ੍ਰੀਬਿਊਟਰ ਹੈ। ਸਿੰਪਲ ਕੱਪੜੇ ਵਾਲੀ ਛਤਰੀ ਆ ਗਈ, ਰੰਗ ਪੇਂਟ ਦਾ ਬਾਈ ਯਾਨੀ ਕਿ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਸੋਹਣਾ ਟਰੈਕਟਰ ਹੈ। ਤੇ ਮਾਡਲ ਕਿੰਨੇ ਆ ਗਿਆ ਬਾਈ ਇਹ?
2019।
2019 ਮਾਡਲ ਆ ਗਿਆ। ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਬਾਈ?
ਰੇਟ ਇਹਦਾ 5,85,000 ਰੁਪਏ।
5,85,000 ਡਿਮਾਂਡ ਹੈ ਮਿੱਤਰੋ।
ਹਾਂਜੀ।
ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਤੇ ਮੂਹਰੇ ਆ ਗਿਆ 6055, ਇਹਦੇ ਬਾਰੇ ਗੁਰੀ ਦੱਸੀ ਬਈ।
ਇਹ ਹੈਗਾ ਜੀ 14 ਮਾਡਲ ਹੈ ਟਰੈਕਟਰ।
ਠੀਕ ਹੈ ਜੀ।
ਤੇ ਮਗਰਾਟ ਪੇਂਟ ਨੇ ਜੀ ਇਹਦੇ ਟਰੈਕਟਰ ਦੇ।
ਠੀਕ ਹੈ ਜੀ।
ਹਾਂਜੀ, ਚੌਕੜਾ ਟਾਇਰਾਂ ਦਾ ਨਵਾਂ ਹੈ।
ਚੌਕੜਾ ਟਾਇਰਾਂ ਦਾ ਰੁਪਿਆ ਪਿਆ, ਸੀਐਟ ਦੇ ਟਾਇਰ ਨੇ ਮਿੱਤਰੋ।
ਹਾਂਜੀ, ਬਾਕੀ ਸਾਫ ਸੁਥਰਾ ਟਰੈਕਟਰ ਹੈ।
ਬਾਕੀ ਸਾਰਾ ਸਾਰਾ ਬਾਕੀ ਓਰੀਜਨਲ ਹੈ।
ਹਿਸਾਬ ਨਾਲ, ਹਾਂਜੀ। ਹਾਂ, ਬਾਕੀ ਸਾਰਾ ਓਰੀਜਨਲ ਹੈ ਜੀ।
ਬਾਕੀ ਸਾਰਾ ਓਰੀਜਨਲ ਹੈ ਬਾਡੀ ਦਾ। ਤੇ ਇੰਜਨ ਗੇਅਰ ਦਾ ਕਿਵੇਂ?
ਇੰਜਨ ਗੇਅਰ ਵੀ ਵਧੀਆ ਜੀ ਟਰੈਕਟਰ ਦਾ।
ਇੰਜਨ ਗੇਅਰ ਦਾ ਵੀ ਬਈ ਟਰੈਕਟਰ ਓਕੇ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਤੁਹਾਡੇ ਸਾਹਮਣੇ ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਮਾਡਲ ਕਿੰਨੇ ਆ ਗਿਆ ਇਹ?
ਮਾਡਲ ਇਹ 2014 ਜੀ।
ਤੇ ਜੇ ਰੇਟ ਦੀ ਗੱਲ ਕੀਤੀ
ਰੇਟ ਇਹਦਾ 4.25 ਲੱਖ ਰੁਪਏ ਰੇਟ ਹੈ, ਡਿਮਾਂਡ ਆਪਣੀ।
4.25 ਲੱਖ ਰੁਪਏ ਡਿਮਾਂਡ ਹੈ।
ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਹੈ। ਬਾਕੀ ਮੌਕੇ ਤੇ ਡਿਸਕਾਊਂਟ ਕੀਤਾ ਜਾਊਗਾ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਗੁਰੀ, ਇਸ ਤੋਂ ਇਲਾਵਾ ਹੋਰ ਬਾਈ ਟਰੈਕਟਰ ਹੁੰਦੇ ਆਪਣੇ ਕੋਲ?
ਹਾਂ, ਹੋਰ ਵੀ ਹੈਗੇ ਜੀ, ਉਧਰ ਖੜੇ ਟਰੈਕਟਰ ਦੂਜੇ ਘਰੇ ਆਪਣੇ ਕੋਲ ਹੋਰ।
ਠੀਕ ਹੈ ਜੀ।
ਹਾਂ, 4 ਵੀਲ ਡਰਾਈਵ ਚ ਵੀ ਹੁੰਦੇ ਆ ਟਰੈਕਟਰ ਆਪਣੇ ਲਵੇ।
ਠੀਕ ਹੈ ਜੀ। ਤੇ ਲੋਕੇਸ਼ਨ ਕੀ ਪੈ ਜਾਂਦੀ ਹੈ ਬਾਈ ਇੱਥੇ?
ਲੋਕੇਸ਼ਨ ਪਿੰਡ ਭੱਠਲ ਜੀ। ਤੇ ਨੇੜੇ ਧਨੌਲਾ ਮੰਡੀ ਹੈ ਜੀ ਆਪਣੇ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਬਾਈ?
7009901449, ਇਹ ਕੰਟੈਕਟ ਨੰਬਰ ਹੈ ਜੀ ਆਪਣਾ। ਤੇ ਲੋਨ ਕਿਸੇ ਵੀਰ ਨੂੰ ਜ਼ਰੂਰਤ ਹੈ ਜੇ ਕਰਾਉਣਾ, ਉਹ ਵੀ ਮਤਲਬ ਹੋ ਜਾਂਦਾ ਜੀ ਟਰੈਕਟਰਾਂ ਤੇ।
ਠੀਕ ਹੈ ਜੀ।
ਪੁਰਾਣਾ ਟਰੈਕਟਰ ਵੀ ਵਿੱਚ ਐਕਸਚੇਂਜ ਹੋ ਜਾਂਦਾ।
ਠੀਕ ਹੈ ਜੀ।
ਤੇ ਬਾਕੀ ਕਿਸੇ ਵੀ ਤਰ੍ਹਾਂ ਦੀ ਕੋਈ ਹੋਰ ਜਾਣਕਾਰੀ ਦੀ ਲੋੜ ਆ ਤਾਂ ਕੰਟੈਕਟ ਕਰਕੇ ਬੰਦਾ ਕਰ ਸਕਦਾ, ਕਿਉਂ ਟਰੈਕਟਰ ਆਉਂਦੇ ਜਾਂਦੇ ਰਹਿੰਦੇ ਨੇ।
ਹਾਂਜੀ ਹਾਂਜੀ ਹਾਂਜੀ।
ਵੀਰ ਨੇ ਕਿਸੇ ਨੇ ਲੈਣਾ, ਉਹ ਵੀ ਆ ਜਾਂਦੇ ਨੇ ਟਰੈਕਟਰ।
ਠੀਕ ਹੈ ਜੀ।
ਹਾਂਜੀ।
ਜੇ ਕਿਸੇ ਨੇ ਯਾਨੀ ਕਿ ਹੋਰ ਡਿਮਾਂਡ ਕਰਤੀ, ਉਹ ਵੀ ਤੁਸੀਂ ਲੈ ਅਰੇਂਜ ਕਰ ਦਿੰਦੇ ਹੋ?
ਕਈ ਵਾਰ ਮੰਨ ਲਓ ਕੋਈ ਵੀਡੀਓ ਬਾਈ ਲੇਟ ਦੇਖਦਾ, ਮੌਕੇ ਤੇ ਜਿਵੇਂ ਆਹ ਟਰੈਕਟਰ ਕਈ ਵਾਰ ਵਿਕ ਜਾਂਦਾ, ਕੋਈ ਉਹ ਆ ਜਾ ਹੋਰ ਕੋਈ ਲੈਣਾ, ਹੋਰ ਆ ਜਾਂਦੇ ਨੇ ਆਪਣੇ।
ਠੀਕ ਹੈ ਜੀ।
ਹਾਂਜੀ ਹਾਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ ਠੀਕ ਹੈ ਜੀ।
ਪੂਰੀ ਜਾਣਕਾਰੀ ਲਈ। ਤੇ ਲਓ ਵੀ ਮਿੱਤਰੋ, ਬਾਈ ਨਾਲ ਕਰਕੇ ਕੰਟੈਕਟ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਪਿੰਡ 'ਚ ਹੀ ਬਾਈ ਦਾ ਸ਼ੋਰੂਮ ਹੈ। ਤੇ ਜੇ ਵੀਡੀਓ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।